ਸਾਡੇ ਦਰਮਿਆਨ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਤਾਜ ਸਿੰਘ ਕਰੀਮਪੁਰੀ ਜੀ, ਪ੍ਰਧਾਨ ਬਹੁਜਨ ਸਮਾਜ ਪਾਰਟੀ ਪੰਜਾਬ, ਉਹਨਾਂ ਦੇ ਨਾਲ ਮਾਨਯੋਗ ਡਾਕਟਰ ਨਛੱਤਰਪਾਲ ਜੀ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਠੇਕੇਦਾਰ ਰਣਜੀਤ ਸਿੰਘ ਜੀ ਪਿੰਡ ਸਾਹਿਬ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਜਨਰਲ ਸਕੱਤਰ ਮਾਨਯੋਗ ਐਡਵੋਕੇਟ ਬਲਵਿੰਦਰ ਕੁਮਾਰ ਜੀ ਔਰ ਸਮੁੱਚੀ ਸਾਡੇ ਸਟੇਟ ਦੇ ਇੰਚਾਰਜ ਤੀਰਥ ਰਾਜਪੁਰਾ ਜੀ ਔਰ ਸਮੁੱਚੀ ਲੀਡਰਸ਼ਿਪ ਜਿਹੜੀ ਅੱਜ ਇਸ ਸਨਮਾਨ ਯਾਤਰਾ ਲਈ ਉਹਨਾਂ ਨੂੰ ਲੈ ਕੇ ਬੰਗਾ ਜਿਹੜੇ ਪਹੁੰਚੇ ਨੇ, ਉਹਨਾਂ ਦਾ ਹਾਰਦਿਕ ਸਵਾਗਤ। ਹੁਣ ਮੈਂ ਬੇਨਤੀ ਕਰਾਂਗਾ, ਸਮੇਂ ਨੂੰ ਧਿਆਨ ਚ ਰੱਖਦਾ ਹੋਏ ਦੋ ਮਿੰਟ ਬੇਨਤੀ ਕਰਾਂਗਾ ਮਾਨਯੋਗ ਡਾਕਟਰ ਨਛੱਤਰਪਾਲ ਜੀ, ਪ੍ਰਧਾਨ ਜੋ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਇੰਚਾਰਜ ਨੇ, ਔਰ ਸਮੇਂ ਨੂੰ ਧਿਆਨ ਚ ਰੱਖਦੇ ਵਾਲੀਆਂ ਸੰਗਤਾਂ ਜਿਹੜੀਆਂ ਬੇਸਬਰੀ ਨਾਲ ਇੰਤਜ਼ਾਰ ਕਰ ਰਹੀਆਂ ਨੇ ਔਰ ਸਮੁੱਚੀ ਲੀਡਰਸ਼ਿਪ ਤੋਂ ਮਾਫੀ ਚਾਹੁੰਦਾ ਹੈ। ਮੈਂ ਬੇਨਤੀ ਕਰਾਂਗਾ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ, ਸਾਬਕਾ ਮੈਂਬਰ ਪਾਰਲੀਮੈਂਟ, ਉਹ ਸਮੁੱਚੀ ਆਈ ਹੋਈ ਸੰਗਤ ਦਾ ਜਿੱਥੇ ਧੰਨਵਾਦ ਕਰਨਗੇ ਔਰ ਅੱਜ ਇਸ ਸਨਮਾਨ ਯਾਤਰਾ ਦੇ ਉਦੇਸ਼ ਤੇ ਉਹ ਆਪਣੀ ਗੱਲ ਰੱਖਣਗੇ, ਸਮਾਜ ਨੂੰ ਮੈਸੇਜ ਦੇਣਗੇ ਮਾਨਯੋਗ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਜੀ।
ਸਾਹਿਬ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਸਨਮਾਨ ਵਿੱਚ ਸ੍ਰੀ ਖੁਰਾਲਗੜ੍ਹ ਸਾਹਿਬ ਗੁਰੂ ਰਵਿਦਾਸ ਜੀ ਦੀ ਚਰਨ ਛੋਹ ਧਰਤੀ ਤੋਂ ਸ਼ੁਰੂ ਹੋਈ ਯਾਤਰਾ ਦੇ ਇਸ ਬੰਗਾ ਸ਼ਹਿਰ ਦੇ ਇਸ ਪੜਾਅ ਤੇ ਇਕੱਤਰ ਸਮੂਹ ਸੰਗਤਾਂ, ਕੌਮ ਦੇ ਸੰਤ ਸੰਤ ਕੁਲਵੰਤ ਜੀ, ਪ੍ਰਧਾਨ ਸਾਧੂ ਸੰਪਰਦਾਇ ਸੁਸਾਇਟੀ, ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ ਦੇ ਪ੍ਰਧਾਨ ਸਾਹਿਬ ਔਰ ਸਾਈਂ ਪੱਪਲ ਸ਼ਾਹ ਜੀ ਸਾਡੇ ਵਿੱਚ, ਉਹ ਵੀ ਆਪਣੇ ਫੀਲਡ ਦੇ ਪ੍ਰਧਾਨ ਹੈ ਔਰ ਸਾਨੂੰ ਮਾਣ ਹੈ ਕਿ ਇਹ ਗੁਰੂ ਰਵਿਦਾਸ ਸਨਮਾਨ ਯਾਤਰਾ ਨੂੰ ਜਦੋਂ ਆਪਣੀ ਆਪਣੀ ਸੰਸਥਾ ਦੇ ਮੁਖੀ ਆ ਕੇ ਖੜੇ ਹੋ ਕੇ ਅਸ਼ੀਰਵਾਦ ਦਿੰਦੇ, ਤੋ ਇਹ ਯਾਤਰਾ ਗੁਰੂ ਰਵਿਦਾਸ ਜੀ ਦੀ ਇਹ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ ਨਾਲ ਸਫਲ ਯਾਤਰਾ ਹੋ ਗਈ ਹੈ। ਮੈਂ ਪਿਛਲੇ ਪੜਾਅ ਤੇ ਕਹਿ ਕਹਿ ਕੇ ਆਇਆ ਸੀ ਕਿ ਬਵੰਜਾ ਰਾਜੇ ਗੁਰੂ ਰਵਿਦਾਸ ਦੇ ਕਦਮਾਂ 'ਚ ਡਿਗੇ। ਇਤਿਹਾਸਕਾਰਾਂ ਨੂੰ ਇੱਕ ਹੋਰ ਜੋੜਨਾ ਪੈਣਾ ਕਿ ਤਰਵੰਜਵਾਂ ਵੀ ਡਿੱਗਿਆ ਸੀ ਔਰ ਮੈਨੂੰ ਹੁਣ ਪਤਾ ਲੱਗਿਆ ਉੱਥੋਂ ਇੱਥੇ ਤੱਕ ਆਉਂਦੇ ਨੂੰ ਕਿ ਗੋਡਿਆਂ ਭਰ ਹੋ ਗਿਆ। ਮੌਜੂਦਾ ਰਾਜਾ ਗੋਡਿਆਂ ਭਰ ਹੋ ਗਿਆ ਆ, ਸ਼ਾਇਦ ਫਿਲੌਰ ਤੱਕ ਜਾਂਦਿਆਂ ਨੂੰ ਡਿੱਗ ਜਾਏ। ਤੋ ਇਹ ਗੁਰੂ ਰਵਿਦਾਸ ਸਨਮਾਨ ਯਾਤਰਾ ਦੇਖੋ, ਮੈਂ ਮੈਂ ਫਿਲੌਰ ਵੀ ਕਿਹਾ ਸੀ ਕਿ ਜੰਗ ਜਦੋਂ ਬਾਦਸ਼ਾਹ ਔਰ ਪਾਤਸ਼ਾਹ 'ਚ ਹੁੰਦੀ ਹੈ ਤਾਂ ਜਿੱਤ ਪਾਤਸ਼ਾਹ ਦੀ ਹੁੰਦੀ ਹੈ, ਬਾਦਸ਼ਾਹ ਕਿੰਨਾ ਵੀ ਵੱਡਾ ਹੋਵੇ।
ਬੋਲੇ ਸੋ ਨਿਰਭੈ।
ਬਾਦਸ਼ਾਹ ਨੂੰ ਭੁਲੇਖਾ ਹੋ ਸਕਦਾ, ਬਾਦਸ਼ਾਹ ਨੂੰ ਵਹਿਮ ਹੋ ਸਕਦਾ, ਬਾਦਸ਼ਾਹ ਨੂੰ ਹੰਕਾਰ ਹੋ ਸਕਦਾ, ਬਾਦਸ਼ਾਹ ਸੱਤਾ ਸੱਤਾ ਦੇ ਨਸ਼ੇ 'ਚ ਪਾਗਲ ਹੋ ਸਕਦਾ, ਲੇਕਿਨ ਜਿੱਤ ਪਾਤਸ਼ਾਹ ਦੀ ਹੁੰਦੀ। ਗੁਰੂ ਰਵਿਦਾਸ ਗੁਰੂ ਘਰਾਂ ਤੇ ਪੰਜਾਬ ਸਰਕਾਰ ਨੇ ਜੋ ਹਮਲਾ ਕੀਤਾ, ਪਿੰਡ ਧੁਲੇਤੇ 'ਚ ਗੁਰੂ ਰਵਿਦਾਸ ਗੁਰੂ ਘਰ ਨੂੰ ਤੋੜਿਆ ਗਿਆ, ਇਹ ਕਦੀ ਵੀ ਸੰਗਤਾਂ ਬਰਦਾਸ਼ਤ ਨਹੀਂ ਕਰ ਸਕਦੀਆਂ। ਜਿੰਦਾ ਜ਼ਮੀਰ ਦੇ ਲੋਕ, ਅਣਖੀ ਲੋਕ, ਜਾਗਦੀਆਂ ਜ਼ਮੀਰਾਂ ਦੇ ਲੋਕ ਇਹ ਬਰਦਾਸ਼ਤ ਨਹੀਂ ਕਰ ਸਕਦੇ। ਗੁਰਦਾਸਪੁਰ 'ਚ ਗੁਰੂ ਘਰ ਤੇ ਹਮਲਾ ਕੀਤਾ ਗਿਆ, ਇਹ ਬਰਦਾਸ਼ਤ ਨਹੀਂ ਹੋ ਸਕਦਾ। ਬਟਾਲੇ 'ਚ ਸਤਿਗੁਰੂ ਕਬੀਰ ਮੰਦਰ ਨੂੰ, ਗੁਰਦੁਆਰੇ ਨੂੰ ਤੋੜਿਆ ਗਿਆ। ਖੁਰਾਲਗੜ੍ਹ ਸਾਹਿਬ 'ਚ ਸ਼ਰਾਬ ਦੇ ਠੇਕੇ ਖੋਲ੍ਹੇ ਗਏ, ਤੀਹ ਨਜਾਇਜ਼ ਬ੍ਰਾਂਚਾਂ ਖੋਲ੍ਹੀਆਂ ਗਈਆਂ।
क्या कारण है, क्या ਕਾਰਨ ਹੈ ਕਿ ਤੀਹ ਬ੍ਰਾਂਚਾਂ, ਤਿੰਨ ਠੇਕੇ ਕਾਂਗਰਸ ਦੀ ਸਰਕਾਰ ਨੇ, ਤੁਸੀਂ ਦੇਖਿਆ ਬਾਰਡਰ ਤੇ, ਬਿਲਕੁਲ ਪੰਜਾਬ ਹਿਮਾਚਲ ਦੇ ਬਾਰਡਰ ਤੇ ਕਾਂਗਰਸ ਸਰਕਾਰ ਨੇ ਖੋਲ੍ਹਤੇ, ਤਿੰਨ ਪੰਜਾਬ ਦੀ ਆਮ ਪਾਰਟੀ ਸਰਕਾਰ ਨੇ ਖੋਲ੍ਹਤੇ। ਮਹਾਂਪੁਰਸ਼ੋ, ਛੇ ਠੇਕੇ ਖੁਰਾਲ ਗੁਰੂ ਘਰ ਦੇ ਆਲੇ ਦੁਆਲੇ, ਤੀਹ ਬ੍ਰਾਂਚਾਂ, ਜਿੱਥੇ ਅਸੀਂ ਗੁਰੂ ਸਾਹਿਬ ਦਾ ਆਸ਼ੀਰਵਾਦ ਲੈਣ ਲਈ ਪਹੁੰਚਦੇ ਆ, ਇਹ ਉਹਨੂੰ ਨਸ਼ਿਆਂ ਦਾ ਅੱਡਾ ਬਣਾ ਕੇ ਉਹਨੂੰ ਨਸ਼ਿਆਂ ਦੇ ਅੱਡੇ ਦੇ ਤੌਰ ਤੇ ਡਿਵੈਲਪ ਕਰਨਾ ਚਾਹੁੰਦੇ ਆ। ਮੈਂ ਸੰਤਾਂ ਮਹਾਂਪੁਰਸ਼ਾਂ ਦੀ ਹਾਜ਼ਰੀ 'ਚ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਮੈਂ ਤੁਹਾਨੂੰ ਇਹ ਵਚਨ ਦਿੰਨਾ ਕਿ ਸੰਗਤ ਦਾ ਆਸ਼ੀਰਵਾਦ ਮਿਲਿਆ, ਪੰਜਾਬ ਸੰਭਾਲੋ ਮੁਹਿੰਮ ਨੂੰ ਦੋ ਹਜ਼ਾਰ ਸਤਾਈ ਚ ਤੁਸੀਂ ਬਸਪਾ ਨੂੰ ਮੌਕਾ ਦਿਓਗੇ ਤੋ ਖੁਰਾਲਗੜ੍ਹ ਸਾਹਿਬ ਦੇ ਵਿੱਚ ਗੁਰੂ ਰਵਿਦਾਸ ਦੇ ਨਾਂ ਤੇ ਇੱਕ ਵੱਡੀ ਇਤਿਹਾਸਕ ਯੂਨੀਵਰਸਿਟੀ ਕਾਇਮ ਕੀਤੀ ਜਾਊ।
ਸ੍ਰੀ ਗੁਰੂ ਰਵਿਦਾਸ ਕੇ ਸਨਮਾਨ ਮੇਂ।
ਖੋਜ ਕੇਂਦਰ ਬਣਾਵਾਂਗੇ, ਆਈਏਐਸ ਆਈਪੀਐਸ ਦੇ ਕੋਚਿੰਗ ਸੈਂਟਰ ਬਣਾਵਾਂਗੇ। ਜਿੱਥੇ ਇਹ ਅਮਲੀ ਪੈਦਾ ਕਰਨੇ ਚਾਹੁੰਦੇ ਆ, ਉੱਥੋਂ ਅਸੀਂ ਅਧਿਕਾਰੀ ਅਫਸਰ ਪੈਦਾ ਕਰਨੇ ਦਾ ਮੁਹਿੰਮ ਸ਼ੁਰੂ ਕਰੂਗੀ ਬਹੁਜਨ ਸਮਾਜ ਪਾਰਟੀ ਗੁਰੂ ਸਾਹਿਬ ਦੇ ਆਸ਼ੀਰਵਾਦ ਦੇ ਨਾਲ। ਸਾਧ ਸੰਗਤ ਜੀ, ਤੁਹਾਨੂੰ ਪਤਾ ਚਾਂਗ ਬਸੋਆ ਪਿੰਡ 'ਚ ਸਤਿਕਾਰਯੋਗ ਸੰਤ ਨਿਰਮਲ ਦਾਸ ਜੀ ਆਵਾਗਮਨ ਵਾਲੇ, ਉਹ ਵੀ ਆਸ਼ੀਰਵਾਦ ਦੇਣ ਲਈ ਇਸ ਯਾਤਰਾ ਨੂੰ, ਸੰਗਤਾਂ ਨੂੰ ਉਹ ਵੀ ਸਾਡੇ 'ਚ ਪਹੁੰਚੇ ਆ। ਮੈਂ ਪੰਜਾਬ ਬਹੁਜਨ ਸਮਾਜ ਪਾਰਟੀ ਵੱਲੋਂ ਉਹਨਾਂ ਨੂੰ ਜੀ ਆਇਆਂ ਕਹਿੰਦਾ। ਜਿੰਨੀ ਵੀ ਸੰਤਾਂ ਦੀ ਟੀਮ, ਇਸੇ ਤਰ੍ਹਾਂ ਹਰ ਪੜਾਅ ਤੇ ਜਗ੍ਹਾ ਜਗ੍ਹਾ ਸੰਤ ਸੰਗਤ ਦੇ ਸਿਰ ਤੇ ਆਪਣਾ ਹੱਥ ਰੱਖ ਚੁੱਕੇ ਆ, ਤੋ ਜਿੱਤ ਹੁਣ ਤੁਹਾਡੀ ਹੋਏਗੀ। ਸੰਤਾਂ ਨੂੰ ਮੈਂ ਬੇਨਤੀ ਕਰਨੀ ਚਾਹੁੰਦਾ, ਮੈਂ ਇਹ ਕਹਿੰਦਾ ਸੀ ਕਿ ਪੰਜਾਹ ਸਾਲ ਮਹਾਂਪੁਰਸ਼ੋਂ, ਪੰਜਾਹ ਸਾਲ ਪਹਿਲਾਂ ਬਣਿਆ ਗੁਰੂ ਘਰ ਚਾਂਗ ਬਸੋਆ, ਸਰਕਾਰ ਕਹਿੰਦੀ ਹੈ ਇਹਨੂੰ ਪੰਚਾਇਤ ਘਰ ਬਣਾਉਣਾ, ਮਹੱਲਾ ਕਲੀਨਿਕ ਗੁਰੂ ਰਵਿਦਾਸ ਗੁਰੂ ਘਰ ਨੂੰ ਬਣਾਉਣਾ। ਕਿਆ ਇਹ ਬਰਦਾਸ਼ਤ ਕੀਤਾ ਜਾ ਸਕਦਾ ਜਿਹੜਾ ਸੰਗਤਾਂ ਆਵਾਜ਼ ਦੇਵੇ? ਇਸ ਤਰ੍ਹਾਂ ਜ਼ੋਰ ਨਾਲ ਬੋਲੋ ਕਿ ਭਗਵੰਤ ਮਾਨ ਦੇ ਬੋਲੇ ਕੰਨ ਖੁੱਲ੍ਹ ਜਾਣ।
ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਤੋ ਸਾਧ ਸੰਗਤ ਜੀ, ਇਹ ਅਨਿਆਂ ਕਿਸੇ ਕੀਮਤ ਤੇ ਮੁੱਖ ਮੰਤਰੀ ਭਗਵੰਤ ਮਾਨ ਜੀ, ਅਗਰ ਉੱਚਾ ਸੁਣਦਾ ਤਾਂ ਧਿਆਨ ਨਾਲ ਕੰਨ ਖੋਲ ਕੇ ਸੁਣ ਲਓ ਕਿ ਕਿਸੇ ਕੀਮਤ ਤੇ ਕਿਸੇ ਵੀ ਗੁਰੂ ਰਵਿਦਾਸ ਗੁਰੂ ਘਰ ਨੂੰ ਮਹੱਲਾ ਕਲੀਨਿਕ ਬਣਾਉਣ ਦੀ ਇਜਾਜ਼ਤ ਬਹੁਜਨ ਸਮਾਜ ਪਾਰਟੀ ਤੁਹਾਨੂੰ ਨਹੀਂ ਦੇਵੇਗੀ ਔਰ ਕਿਸੇ ਗੁਰੂ ਘਰ ਨੂੰ ਪੰਚਾਇਤ ਘਰ ਬਣਾਉਣ ਦੀ ਇਜਾਜ਼ਤ ਨਹੀਂ ਦੇਵੇਗੀ। ਮੈਂ ਇੱਕ ਬਾਬਾ ਜੀ ਪ੍ਰਸੰਗ ਪੜ੍ਹਦਾ ਸੀ ਕਿ ਗੁਰੂ ਰਵਿਦਾਸ ਜੀ ਨੇ ਮਰੀਆਂ ਗਊਆਂ ਜੀਂਦੀਆਂ ਕੀਤੀਆਂ। ਮੈਂ ਕਿਹਾ ਚਲ ਖੋਜ ਕਰਦੇ ਆ ਕਿ ਗਊਆਂ ਕਿੱਦਾਂ ਜੀਂਦੀਆਂ ਕੀਤੀਆਂ। ਪਿਛਲੇ ਪੜਾਅ ਤੇ ਸਾਡਾ ਇੱਕ ਸੱਜਣ ਕਹਿੰਦਾ ਕਿ ਮਰੇ ਬੰਦੇ ਹੀ ਜੀਂਦੇ ਕੀਤੇ ਸੀ। ਤਾਂ ਮੈਂ ਸੋਚਦਾ ਸੀ, ਤਾਂ ਮੈਨੂੰ ਪਤਾ ਲੱਗਿਆ ਕਿ ਪੰਜਾਬ 'ਚ ਚੌਂਤੀ ਰਿਜ਼ਰਵ ਸੀਟਾਂ, ਤਾਂ ਮੈਂ ਦੇਖਿਆ ਚੌਂਤੀਆਂ ਸੀਟਾਂ ਤੇ ਮਰੀਆਂ ਗਊਆਂ ਪਈਆਂ। ਚਾਰ ਐਮਪੀ ਰਿਜ਼ਰਵ ਸੀਟਾਂ, ਚਾਰ ਐਮਪੀ ਸੀਟਾਂ ਤੇ ਰਿਜ਼ਰਵ ਗਊ ਤੇ ਮਰੀਆਂ ਗਊਆਂ ਪਈਆਂ। ਮੈਨੂੰ ਲੱਗਦਾ ਗੁਰੂ ਸਾਹਿਬ ਦਾ ਆਸ਼ੀਰਵਾਦ ਹੋਵੇ, ਇਹ ਮਰੀਆਂ ਗਊਆਂ ਵੀ ਕਿਸੇ ਤਰ੍ਹਾਂ ਜੀਂਦੀਆਂ ਹੋ ਜਾਣ। ਇਹਨਾਂ ਨੂੰ ਹਿਸਾਬ ਦੇਣਾ ਚਾਹੀਦਾ। ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਤਾਂ ਕਾਂਗਰਸ ਪਾਰਟੀ ਦੇ ਲੀਡਰਾਂ ਨੇ ਅਸਤੀਫੇ ਦਿੱਤੇ। ਜਿਨ੍ਹਾਂ ਦੀ ਜ਼ਮੀਰ ਜਗੀ, ਜਿਨ੍ਹਾਂ ਦੀ ਆਸਥਾ ਸੀ ਸ਼੍ਰੀ ਅਕਾਲ ਤਖਤ ਸਾਹਿਬ 'ਚ, ਉਹਨੇ ਅਸਤੀਫਾ ਦਿੱਤਾ। ਤੇ ਆਮ ਪਾਰਟੀ ਦੇ ਰਿਜ਼ਰਵ ਸੀਟਾਂ ਤੋਂ ਜਿੱਤੇ ਹੋਏ ਐਮਐਲਏ ਦੱਸਣ, ਪੰਜਾਬ ਦੀਆਂ ਸੰਗਤਾਂ ਨੂੰ ਦੱਸਣ ਕਿ ਤੁਸੀਂ ਆਪਣੇ ਮਾਲਕ ਦੇ ਪੈਰਾਂ ਚੋਂ ਕਿਉਂ ਨਹੀਂ ਉੱਠ ਰਹੇ, ਕਿਉਂ ਨਹੀਂ ਅਸਤੀਫੇ ਦੇ ਰਹੇ? ਇਹ ਚੇਅਰ ਚੋਰਮੈਨ ਜਿਹੜੇ ਆ, ਇਹ ਛੱਡ ਕੇ ਕੁਰਸੀਆਂ ਕਿਉਂ ਨਹੀਂ ਆ ਰਹੇ? ਲਾਈਨ ਖਿੱਚਣੀ ਪੈਣੀ ਆ। ਗੁਰੂ ਘਰ ਦੀਆਂ ਦੀਵਾਰਾਂ ਤੋੜਨੇ ਵਾਲੇ ਇੱਕ ਪਾਸੇ ਹੋਣੇ ਆ, ਗੁਰੂ ਘਰ ਦੀਆਂ ਦੀਵਾਰਾਂ ਬਣਾਉਣੇ ਵਾਲੇ ਇੱਕ ਪਾਸੇ ਹੋਣੇ ਆ। ਇਸ ਕਰਕੇ ਵਿੱਚ ਵਿਚਾਲੇ ਵਾਲਾ ਕੋਈ ਰਸਤਾ ਨਹੀਂ। ਐਵੇਂ ਨਾ ਸੋਚਿਓ, ਸੰਗਤਾਂ ਨੇ ਤੁਹਾਨੂੰ ਦੋ ਹਜ਼ਾਰ ਸਤਾਈ ਚ ਮਾਫ ਨਹੀਂ ਕਰਨਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਅਕਾਲੀ ਪਾਰਟੀ ਦੇ ਲੀਡਰਾਂ ਨੂੰ ਲੋਕਾਂ ਨੇ ਪਿੰਡਾਂ ਵਿੱਚ ਵੜਨਾ ਬੰਦ ਕਰ ਦਿੱਤਾ ਸੀ। ਇਹ ਵੀ ਜਾਗਣਗੇ, ਇਹ ਵੀ ਭਗਵੰਤ ਮਾਨ ਜੀ ਤੁਹਾਡਾ ਪਿੰਡਾਂ ਵਿੱਚ ਵੜਨਾ ਬੰਦ ਕਰਨਗੇ। ਗੁਰੂ ਰਵਿਦਾਸ ਗੁਰੂ ਘਰਾਂ ਦੀ ਬੇਅਦਬੀ ਬਰਦਾਸ਼ਤ ਨਹੀਂ ਕਰਾਂਗੇ। ਮੈਂ ਅਜੇ ਵੀ ਕਹਿੰਦਾ, ਮਾਫੀ ਮੰਗੋ, ਆਪਣਾ ਪਸ਼ਚਾਤਾਪ ਕਰੋ, ਗੁਰੂ ਘਰ ਉੱਥੇ ਬਣਾਇਆ ਜਾਵੇ। ਔਰ ਨੌਂ ਅਕਤੂਬਰ ਨੂੰ ਬਹੁਜਨ ਸਮਾਜ ਪਾਰਟੀ ਸਾਹਿਬ ਕਾਂਸ਼ੀ ਰਾਮ ਜੀ ਦਾ ਪ੍ਰੀਨਿਰਵਾਣ ਦਿਵਸ ਫਿਲੌਰ ਦੀ ਧਰਤੀ ਤੇ ਮਨਾ ਰਹੀ ਹੈ। ਉਹ ਰਾਜਨੀਤਿਕ ਸੰਤ ਸਾਹਿਬ ਕਾਂਸ਼ੀ ਰਾਮ, ਇਸ ਦੇਸ਼ ਦੀ ਰਾਜਨੀਤੀ 'ਚ ਅਗਰ ਕੋਈ ਸੰਤ ਹੋਇਆ ਤਾਂ ਉਹ ਸਾਡਾ ਰਹਿਬਰ, ਸਾਡਾ ਮਸੀਹਾ ਸਾਹਿਬ ਕਾਂਸ਼ੀ ਰਾਮ ਹੋਇਆ, ਜਿਹਨੇ ਸਭ ਕੁਝ ਸਾਡੇ ਲਈ ਛੱਡਿਆ।
ਉਹਨਾਂ ਦਾ ਪ੍ਰੀਨਿਰਵਾਣ ਦਿਵਸ ਸੂਬਾ ਪੱਧਰ ਤੇ ਮਨਾਉਣਾ। ਮੇਰੀ ਬੇਨਤੀ ਆ ਸਾਰੀਆਂ ਪੰਜਾਬ ਦੀਆਂ ਸੰਗਤਾਂ ਨੂੰ, ਬਸਪਾ ਦੇ ਵਰਕਰਾਂ ਨੂੰ, ਬਹੁਜਨਾਂ ਨੂੰ, ਦਲਿਤਾਂ ਨੂੰ, ਪਛੜਿਆਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਪੰਜਾਬੀਆਂ ਨੂੰ ਕਿ ਨੌਂ ਅਕਤੂਬਰ ਨੂੰ ਆਓ ਫਿਲੌਰ ਦੇ ਵਿੱਚ ਗੁਰੂ ਰਵਿਦਾਸ ਜੀ ਦੇ ਬੇਗਮਪੁਰੇ ਦੇ ਸੰਕਲਪ ਨੂੰ ਪੂਰਾ ਕਰੀਏ। ਔਰ ਜੋ ਸਾਹਿਬ ਕਾਂਸ਼ੀ ਰਾਮ ਨੇ ਕਿਹਾ ਸੀ, ਤਖਤ ਬਦਲ ਦਿਓ, ਤਾਜ ਬਦਲ ਦਿਓ, ਬਸਪਾ ਹੀ ਵਿਕਲਪ ਹੈ। ਪੰਜਾਬ ਦੀ ਧਰਤੀ ਤੇ ਬਸਪਾ ਹੀ ਵਿਕਲਪ ਹੈ। ਇਹ ਨੌਂ ਤਰੀਕ ਨੂੰ ਆਪਾਂ ਨੇ ਸਾਬਤ ਕਰਨਾ। ਤੁਸੀਂ ਵੱਧ ਚੜ੍ਹ ਕੇ ਆਓਗੇ। ਮੈਂ ਪ੍ਰਵੀਨ ਬੰਗਾ ਜੀ, ਸਾਡੇ ਸਟੇਟ ਦੇ ਜਨਰਲ ਸੈਕਟਰੀ, ਔਰ ਇਸ ਜ਼ਿਲ੍ਹੇ ਦੀ ਸਾਰੀ ਟੀਮ, ਵਿਧਾਨ ਸਭਾ ਦੀ ਸਾਰੀ ਟੀਮ ਔਰ ਸੰਤਾਂ ਮਹਾਂਪੁਰਸ਼ਾਂ ਦਾ ਖਾਸ ਤੌਰ ਤੇ ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਸ਼ੁਕਰੀਆ ਅਦਾ ਕਰਦਾ ਜਿਨ੍ਹਾਂ ਨੇ ਇੱਥੇ ਪ੍ਰਬੰਧ ਕੀਤਾ। ਸੰਤਾਂ ਮਹਾਂਪੁਰਸ਼ਾਂ ਨੇ ਆ ਕੇ ਕੌਮ ਨੂੰ ਸਨਮਾਨ ਆਸ਼ੀਰਵਾਦ ਦਿੱਤਾ। ਤਾਂ ਮੈਂ ਸੰਗਤਾਂ ਦਾ ਵੀ, ਸੰਤਾਂ ਦਾ ਵੀ, ਲੀਡਰਸ਼ਿਪ ਦਾ ਵੀ ਸ਼ੁਕਰੀਆ ਅਦਾ ਕਰਦਾ। ਦੋ ਸੰਤ ਮਹਾਂਪੁਰਸ਼ ਸਾਡੇ ਵਿੱਚ, ਸੰਤ ਨਿਰਮਲ ਦਾਸ ਜੀ ਹਵਾਦਾਮ ਤੋਂ, ਨਿਰਮ ਸੰਤ ਨਿਰਮਲ ਸਿੰਘ ਜੀ, ਜਨਰਲ ਸਕੱਤਰ ਸ੍ਰੀ ਗੁਰੂ ਰਵਿਦਾਸ ਸਾਧੂ ਸੰਪਰਦਾਇ ਸੁਸਾਇਟੀ, ਉਹ ਪੰਜਾਬ ਉਹ ਕੌਮ ਦੇ ਨਾਂ ਆਪਣਾ ਸੰਦੇਸ਼ ਦੇਣਗੇ ਇੱਕ ਦੋ ਮਿੰਟ ਲਈ। ਬੋਲੇ ਸੋ ਨਿਰਭੈ, ਸ੍ਰੀ ਗੁਰੂ ਰਵਿਦਾਸ ਸ਼ਕਤੀ, ਸ੍ਰੀ ਗੁਰੂ ਰਵਿਦਾਸ ਸ਼ਕਤੀ।
ਜੈ ਗੁਰਦੇਵ, ਧੰਨ ਗੁਰਦੇਵ। ਅੱਜ ਜਿਹੜਾ ਬਹੁਜਨ ਸਮਾਜ ਪਾਰਟੀ ਵੱਲੋਂ ਬਹੁਜਨ ਸਮਾਜ ਪਾਰਟੀ ਦੇ ਅਧਿਅਕਸ਼ ਪ੍ਰਧਾਨ ਸਾਹਿਬਾਨ ਸਰਦਾਰ ਅਵਤਾਰ ਸਿੰਘ ਜੀ ਕਰੀਮਪੁਰੀ, ਉਹਨਾਂ ਦੇ ਸਾਰੇ ਸਾਥੀ ਔਰ ਲੀਡਰਸ਼ਿਪ, ਸਮੁੱਚੀ ਸੰਗਤਾਂ, ਅੱਜ ਆਪਾਂ ਸਾਰੇ ਜਿਹੜੇ ਇੱਥੇ ਇਕੱਠੇ ਹੋਏ ਹਾਂ, ਆਪਣੇ ਇਕੱਠੇ ਹੋਣ ਦਾ ਜਿਹੜਾ ਕਾਰਨ ਹੈ, ਸਾਨੂੰ ਕਰੀਮਪੁਰੀ ਸਾਹਿਬ ਹੋਣਾਂ ਨੇ ਸਾਰਿਆਂ ਨੇ ਵਿਸਥਾਰ ਨਾਲ ਦੱਸ ਦਿੱਤਾ। ਜੋ ਗੁਰੂ ਸਾਹਿਬ ਦੇ ਸਿਧਾਂਤ ਹੈ, ਜੋ ਗੁਰੂ ਸਾਹਿਬ ਨੇ ਸਾਨੂੰ ਆਪਣੇ ਬਚਨਾਂ ਵਿੱਚ ਸਮਝਾਇਆ, ਆਪਣੀ ਬਾਣੀ ਵਿੱਚ ਸਮਝਾਇਆ, ਪਾਪ ਕਮਾਵਦਿਆਂ ਜਿਹੜਾ ਕੋਈ ਨਾ ਬੇਲੀ ਗਾਮ।
ਜਿਹੜਾ ਮਨੁੱਖ ਪਾਪ ਕਰਦਾ ਨਾ, ਜਿਹੜਾ ਵੀ ਕੋਈ ਤਸ਼ੱਦਦ ਕਰਦਾ ਹੈ, ਜਿਹੜਾ ਕਿਸੇ ਦੇ ਉੱਤੇ ਜ਼ੁਲਮ ਢਾਉਂਦਾ ਹੈ ਜਾਂ ਗੁਰੂ ਘਰ ਤੇ ਢਾਉਂਦਾ ਹੈ, ਉਹਨੂੰ ਮਹਾਰਾਜ ਨੇ ਇਹ ਵਿਸਥਾਰ ਨਾਲ ਦੱਸ ਦਿੱਤਾ ਕਿ ਪਾਪ ਕਮਾਵਦਿਆਂ ਤੇਰਾ ਕੋਈ ਨਾ ਬੇਲੀ ਰਾਮ। ਜਦੋਂ ਤੂੰ ਪਾਪ ਕਰੂੰਗਾ, ਤੇਰਾ ਕਿਸੇ ਨੇ ਬੇਲੀ ਨਹੀਂ ਬਣਨਾ, ਕਿਸੇ ਨੇ ਤੇਰਾ ਮਿੱਤਰ ਨਹੀਂ ਬਣਨਾ, ਕਿਸੇ ਨੇ ਤੇਰੀ ਬਾਂਹ ਨਹੀਂ ਫੜਨੀ। ਇਹਦਾ ਜਿਹੜਾ ਖਮਿਆਜ਼ਾ ਹੈ, ਉਹ ਤੈਨੂੰ ਭੁਗਤਣਾ ਪੈਣਾ। ਜਿਹੜੇ ਤਸ਼ੱਦਦ ਕਰਨ ਵਾਲੇ ਲੋਕ ਹੈ, ਜਿਹੜੇ ਮਾੜੇ ਬੰਦੇ ਹੈ, ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲਗੇ ਪਾਪੇ ਕੋ ਸਾਥ। ਜਿਹੜੇ ਗੁਰੂ ਘਰ ਨੂੰ ਮੰਨਣ ਵਾਲੇ ਲੋਕ ਆਪਣੇ ਆਪ ਨੂੰ ਠੇਕੇਦਾਰ ਸਮਝਦੇ ਹੈ, ਉਹਨਾਂ ਲੋਕਾਂ ਨੇ ਇਹ ਜਿਹੜਾ ਖਿਲਵਾੜ ਪੈਦਾ ਕੀਤਾ ਹੈ ਪਿੰਡ ਦੇ ਵਿੱਚ, ਬਹੁਤ ਸਾਰੇ ਹੋਰ ਗੁਰੂ ਘਰਾਂ ਵਿੱਚ ਵੀ ਹੈ, ਵਿੱਚ ਵੀ ਹੈਗੇ। ਇਹ ਜਿਹੜੇ ਗੁਰੂ ਘਰ ਦੇ ਉੱਤੇ ਹਮਲੇ ਕਰਨੇ, ਗੁਰੂ ਘਰਾਂ ਦੇ ਨਜਾਇਜ਼ ਕਬਜ਼ੇ ਕਰਨੇ, ਗੁਰੂ ਘਰਾਂ ਨੂੰ ਢਾਉਣਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਜਿਹੜਾ ਕਰ ਰਹੇ ਹੈ, ਇਹਦਾ ਖਮਿਆਜ਼ਾ ਕੌਣ ਭੁਗਤੂਗਾ? ਇਹਦਾ ਖਮਿਆਜ਼ਾ ਕੌਣ ਭੁਗਤੂਗਾ? ਇਹ ਜਿਹੜਾ ਐਡਾ ਵੱਡਾ ਪਾਪ ਕਰ ਰਹੇ, ਬੇਇਨਸਾਫੀ ਕਰ ਰਹੇ ਹੈ, ਇਹਦਾ ਜਿਹੜਾ ਖਮਿਆਜ਼ਾ ਹੈ, ਇਹ ਇਹਨਾਂ ਨੂੰ ਭੁਗਤਣਾ ਪੈਣਾ ਹੈ। ਕਿਉਂਕਿ ਮੈਂ ਇਹਦੇ ਵਿਸਥਾਰ ਨਾਲ ਬੋਲੂੰਗਾ। ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਨੂੰ ਦੁਖਾਇਆ, ਜਿਨ੍ਹਾਂ ਜਿਨ੍ਹਾਂ ਨੇ ਗੁਰੂ ਘਰ ਦੇ ਉੱਤੇ ਤਸ਼ੱਦਦ ਕੀਤੇ ਆ, ਉਹਨਾਂ ਦੇ ਹਾਲਾਤ ਦੇਖ ਲਓ ਕੀ ਆ। ਹੋ ਕੇ ਇਹ ਜਿਹੜਾ ਹਠ ਆ, ਅੜੀ ਹੈ, ਇਹਨੂੰ ਛੱਡ ਦੇਣਾ ਚਾਹੀਦਾ। ਹੋਰ ਬਥੇਰੇ ਮੁੱਦੇ ਆ, ਹੋਰ ਬਥੇਰੀ ਦੁਨੀਆ ਦੀਆਂ ਗੱਲਾਂ ਆ। ਇਹ ਕੋਈ ਜ਼ਰੂਰੀ ਤਾਂ ਨਹੀਂ ਵੀ ਗੁਰਦੁਆਰੇ ਦਾ ਮੁੱਦਾ ਲੈਣਾ ਜਾਂ ਗੁਰੂ ਘਰ ਦਾ ਆਸਰਾ ਲੈ ਕੇ ਲੋਕਾਂ ਉੱਤੇ ਪਾਪ ਢਾਉਣੇ, ਤਸ਼ੱਦਦ ਕਰਨਾ ਹੈ, ਜਾਂ ਆਪਣੀਆਂ ਚੌਧਰਾਂ ਜਮਾਉਣੀਆਂ, ਜਾਂ ਆਪਣੀ ਤੁਸੀਂ ਕੋਈ ਝਾਕੀਆਂ ਦੀਵੇ ਬੱਤੀਆਂ ਸੇਕਣੀਆਂ, ਇਹ ਤੇ ਨਾ ਸੇਕੋ, ਹੋਰ ਮੁੱਦੇ ਬਣਾ ਲਓ। ਕਿਉਂਕਿ ਮੈਂ ਇਹ ਵੀ ਅਪੀਲ ਕਰਨੀ ਚਾਹੁੰਦਾ ਇੱਥੇ, ਇਹ ਇਕੱਲਾ ਬਹੁਜਨ ਸਮਾਜ ਪਾਰਟੀ ਦਾ ਹੀ ਮੁੱਦਾ ਨਹੀਂ ਹੈਗਾ। ਜਿਹੜਾ ਇਹ ਗੁਰੂ ਘਰ ਦਾ ਮੁੱਦਾ ਆ, ਇਹ ਪ੍ਰੋਪਰ ਜਿੰਨੇ ਵੀ ਪੰਜਾਬ ਦੇ ਵਿੱਚ ਵਸਣ ਵਾਲੇ ਲੋਕ ਆ, ਸਾਰਿਆਂ ਦਾ ਹੈ। ਇਹ ਸਾਰਿਆਂ ਦਾ ਮੁੱਦਾ ਆ, ਚਾਹੇ ਉਹ ਕਿਸੇ ਵੀ ਬਰਾਦਰੀ ਨਾਲ ਸਹਿਮਤ ਹੈਗਾ, ਕੋਈ ਵੀ ਬਰਾਦਰੀ ਦਾ ਹੈਗਾ ਆ, ਗੁਰੂ ਘਰ ਸਾਰਿਆਂ ਨੇ ਇੱਕੋ ਜਿਹਾ ਹੁੰਦਾ ਆ। ਇਸ ਵਾਸਤੇ ਤੁਹਾਨੂੰ ਮੈਂ ਅਪੀਲ ਕਰਨੀ ਚਾਹੁੰਦਾ।
ਹੈ, ਜੇ ਕੋਈ ਗੁਰੂ ਦੀ ਕਿਰਪਾ ਦੇ ਵਿੱਚ ਆਪਣੇ ਇਸ ਗੱਲ ਦੇ ਪਿੱਛੇ ਲੱਗੇ ਰਹਿੰਦੇ ਆ ਔਰ ਹਰ ਵੇਲੇ ਸੋਚਦੇ ਰਹਿੰਦੇ ਆ ਵੀ ਇਹ ਕਿਵੇਂ ਠੀਕ ਹੋਵੇ, ਕਿਵੇਂ ਠੀਕ ਹੋਵੇ। ਇਹਨਾਂ ਦੀ ਹਰ ਵੇਲੇ ਸੋਚ ਆ। ਮੇਰੇ ਕੋਲ ਵੀ ਜਾ ਕੇ ਇਹਨਾਂ ਨੇ ਇਹ ਆਪਣੇ ਵਿਚਾਰ ਰੱਖੇ ਵੀ ਕਿਵੇਂ ਠੀਕ ਹੋ ਸਕਦਾ। ਸਾਡੇ ਦਲਵਿੰਦਰ ਜੀ, ਬਲਵਿੰਦਰ ਜੀ ਹਲਕਾ ਕਰਤਾਰਪੁਰ ਦੇ, ਇਹ ਸਾਰੇ ਜਿੰਨੇ ਆ ਬਹੁਤ ਨੌਜਵਾਨ ਜਿਹੜੇ ਇਸ ਵੇਲੇ ਤਿਆਰ ਹੈ ਇਸ ਪਾਸੇ ਨੂੰ ਵੀ ਅਸੀਂ ਜ਼ੁਲਮ ਨਹੀਂ ਸਹਿਣਾ, ਜ਼ੁਲਮ ਹੋਣ ਨਹੀਂ ਦੇਣਾ। ਜ਼ੁਲਮ ਸਹਿਣ ਵਾਲਾ ਹੀ ਮਾੜਾ, ਜ਼ੁਲਮ ਕਰਨ ਵਾਲਾ ਹੀ, ਕਰਨ ਵਾਲਾ ਸਹਿਣ ਵਾਲਾ ਜ਼ਿਆਦਾ ਮਾੜਾ। ਇਸ ਕਰਕੇ ਨਾ ਜ਼ੁਲਮ ਸਹਿਣਾ ਤੇ ਨਾ ਜ਼ੁਲਮ ਕਰਨਾ। ਬਹੁਤ ਬਹੁਤ ਸਾਰਿਆਂ ਦਾ ਆਦਰ ਧੰਨਵਾਦ। ਜੈ ਗੁਰਦੇਵ, ਧੰਨਵਾਦ।
ਸਮੁੱਚੀ ਸੰਗਤ ਦਾ ਬਹੁਤ ਬਹੁਤ ਧੰਨਵਾਦ। ਬਹੁਤ ਸਾਰੇ ਸਤਿਕਾਰਯੋਗ ਸਾਡੇ ਸਾਥੀ, ਸਾਡੇ ਸਟੇਟ ਦੇ ਜਨਰਲ ਸੈਕਟਰੀ ਬਲਵਿੰਦਰ ਬਿੱਟਾ ਜੀ, ਸਾਡੇ ਸਕੱਤਰ ਬਿੱਟਾ ਸਾਹਿਬ, ਹੋਰ ਸਾਰੇ ਬਹੁਤ ਸਾਰੇ ਸਾਡੀ ਸਮੁੱਚੀ ਸਾਡੀ ਦੁਆਬੇ ਦੀ ਲੀਡਰਸ਼ਿਪ ਜਿਹੜੀ ਪਹੁੰਚੀ ਆ, ਸਾਰਿਆਂ ਦਾ ਵਿਧਾਨ ਸਭਾ ਹਲਕਾ ਬੰਗਾ ਦੀ ਲੀਡਰਸ਼ਿਪ ਵੱਲੋਂ ਧੰਨਵਾਦ। ਸਾਡੇ ਹਲਕੇ ਦੇ ਵਿਧਾਇਕ ਮਾਨਯੋਗ ਡਾਕਟਰ ਨਛੱਤਰਪਾਲ ਜੀ ਔਰ ਉਹਨਾਂ ਦਾ ਸਨਮਾਨ ਕਰ ਰਹੇ ਨੇ ਸਾਡੇ ਸੂਬੇ ਦੇ ਪ੍ਰਧਾਨ ਮਾਨਯੋਗ ਡਾਕਟਰ ਅਵਤਾਰ ਸਿੰਘ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਹੁਣ ਮੈਂ ਬੇਨਤੀ ਕਰਾਂਗਾ,
ਜੋ ਬੋਲੇ ਸੋ ਨਿਰਭੈ।
ਮੈਂ ਬੇਨਤੀ ਕਰਾਂਗਾ,
ਸਤਿਗੁਰੂ ਰਵਿਦਾਸ ਸ਼ਕਤੀ।
ਮੈਂ ਬੇਨਤੀ ਕਰਾਂਗਾ ਮਾਨਯੋਗ ਸਾਡੇ ਸੰਤ ਸਮਾਜ ਬਾਬਾ ਜੀ ਕੁਲਵੰਤ ਰਾਮ ਜੀ।
ਜੋ ਬੋਲੇ ਸੋ ਨਿਰਭੈ।
ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਜੈ ਗੁਰਦੇਵ, ਜੈ ਭੀਮ,
ਧੰਨ ਗੁਰਦੇਵ, ਜੈ ਭਾਰਤ।
ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਵਤਾਰ ਸਿੰਘ ਕਰੀਮਪੁਰੀ, ਪ੍ਰਧਾਨ ਬੀਐਸਪੀ ਪੰਜਾਬ, ਸਾਡੇ ਐਮਐਲਏ ਨਛੱਤਰਪਾਲ ਜੀ ਤੇ ਸਾਡੇ ਬਿੱਟਾ ਜੀ, ਸਾਡੇ ਚੌਧਰੀ ਸਾਹਿਬ, ਸਾਡੇ ਸ਼੍ਰੀ ਗੁਰੂ ਰਵਿਦਾਸ ਸਾਧ ਸੰਪਰਦਾਇ ਸੁਸਾਇਟੀ ਦੇ ਜਨਰਲ ਸਕੱਤਰ ਸੰਤ ਨਿਰਮਲ ਸਿੰਘ ਜੀ ਉਚੇਚੇ ਤੌਰ ਤੇ ਪਹੁੰਚੇ ਆ। ਔਰ ਸਾਹਿਬ ਕਮਾਲ ਜਗਤ ਪਿਤਾ ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਦਾ ਜੋ ਧੁਲੇਤਾ ਵਿਖੇ ਗੁਰੂ ਘਰ ਦੀ ਉਥੇ ਦੀਵਾਰ ਤੋੜੀ ਗਈ ਆ, ਉਸ ਦੇ ਵਿਰੋਧ ਦੇ ਵਿੱਚ ਇੱਕ ਸਾਡੇ ਪੰਜਾਬ ਪ੍ਰਧਾਨ ਅਵਤਾਰ ਸਿੰਘ ਕਰੀਮਪੁਰੀ ਜੀ ਨੇ, ਸਾਡੇ ਡਾਕਟਰ ਨਛੱਤਰਪਾਲ ਜੀ, ਜਿਨ੍ਹਾਂ ਨੇ ਐਮਐਲਏ ਸਾਹਿਬ, ਜਿਨ੍ਹਾਂ ਨੇ ਸਤਿਗੁਰੂ ਰਵਿਦਾਸ ਮਹਾਰਾਜ ਚਰਨ ਛੋਹ ਧਰਤੀ ਤੋਂ ਇਹ ਯਾਤਰਾ ਇੱਕ ਧਾਰਮਿਕ ਆਸਥਾ ਦੇ ਨਾਲ ਇਹ ਲੈ ਕੇ ਆਏ ਆ, ਸਾਰੇ ਲੋਕਾਂ ਨੂੰ ਜਗਾਉਂਦੇ ਆ। ਆਪਾਂ ਪ੍ਰਧਾਨ ਨੂੰ, ਪ੍ਰਧਾਨ ਜੀ, ਆਪਾਂ ਪ੍ਰਧਾਨ ਜੀ ਨੂੰ ਗੱਲ ਨਾ ਲੋਕਾਂ ਨੇ ਕਹਿਣਾ ਐਵੇਂ ਇਹ ਬੜ੍ਹਕਾਂ ਜਿਹੀਆਂ ਮਾਰਦੇ ਨੇ, ਆਪਾਂ ਸਿੱਧਾ ਕਹਿੰਦੇ ਆ ਤੇ ਪ੍ਰਧਾਨ ਜੀ ਨੂੰ ਬੇਨਤੀ ਆ ਕਿ ਸਾਰੇ ਇਕੱਠੇ ਹੋ ਕੇ ਇੱਕ ਲਕੀਰ ਖਿੱਚ ਦਿਓ, ਜਿੱਦਣ ਉਹ ਦੀਵਾਰ ਪਾਉਣੀ ਆ ਆਪਾਂ ਨਾਲ ਤੁਹਾਡੇ ਚੱਲਾਂਗੇ।
ਸਤਿਗੁਰੂ ਰਵਿਦਾਸ ਸ਼ਕਤੀ।
ਸਾਡੇ ਕੋਲ ਇੰਨਾ ਸਮਾਂ ਨਹੀਂ, ਅਸੀਂ ਮੰਨ ਲਓ ਰੋਜ਼ ਤੁਰੇ ਰਹੀਏ, ਆਪਾਂ ਗੱਡੀਆਂ ਦੇ ਤੇਲ ਫੂਕੀਏ। ਜਿਹੜਾ ਕੰਮ ਹੈ ਉਹ ਮੌਕੇ ਤੇ ਜਾ ਕੇ ਤੀਰ ਮਾਰਿਆ ਕਰੋ, ਜਾਂ ਉਧਰ ਤੇ ਜਾਂ ਇੱਧਰ। ਆਪਾਂ ਗੁਰੂ ਪਿਆਰੇ ਸਾਧ ਸਾਡੇ, ਮੈਂ ਕੱਲ੍ਹ ਵੀ ਪ੍ਰਧਾਨ ਜੀ ਨੂੰ ਕਿਹਾ ਸੀ, ਬਾਬਾ ਜੀ ਕਹਿੰਦੇ ਰਾਹੋਂ ਵੀ ਸਾਡੇ ਸੰਤਾਂ ਦਾ ਡੇਰਾ ਆ, ਉੱਥੇ ਵੀ ਸੰਤਾਂ ਨੂੰ ਡੇਰੇ ਦੀਆਂ ਚਾਬੀਆਂ ਖੋਹਦੇ ਆ, ਕਦੇ ਸੰਤਾਂ ਨੂੰ ਕਹਿੰਦੇ ਬਾਹਰ ਕੱਢ ਦੇਣਾ। ਪ੍ਰਧਾਨ ਜੀ ਨੂੰ ਮੈਂ ਕੱਲ੍ਹ ਵੀ ਦੱਸਿਆਗਾ। ਇਹ ਇਹ ਜਿਹੜੇ ਆ ਆਪਾਂ ਇਹਨਾਂ ਦੇ ਮੂੰਹ ਬੰਦ ਕਰਨੇ ਆ। ਜਦੋਂ ਗੁਰੂ ਘਰ ਦੀ ਕਿਤੇ ਵੀ ਕੰਧ ਢਹਿੰਦੀ ਆ, ਆਪਾਂ ਦਿਨ ਰਾਤ ਤੁਹਾਡੇ ਨਾਲ ਖੜੇ ਆ। ਔਰ ਸਮਾਜ ਨੂੰ ਵੀ ਮੈਂ ਬੇਨਤੀ ਕਰਦਾ, ਆਪਾਂ ਇਹ ਨਹੀਂ ਕਹਿਣਾ ਕਿ ਪਾਰਟੀ ਹੈ, ਪਾਰਟੀ ਸਾਡੀ ਆਪਣੀ ਸਾਡੇ ਸਮਾਜ ਦੀ ਆ। ਜਿਹੜੇ ਸਾਡੇ ਗੁਰੂਆਂ ਦੇ ਰਹਿਬਰਾਂ ਦੇ ਸਨਮਾਨ ਦੇ ਵਿੱਚ ਆਉਂਦੇ ਆ, ਜਿੱਥੇ ਵੀ ਗੁਰੂ ਘਰ ਦੀ ਮਤਲਬ ਕੋਈ ਢਾਉਣ ਦੀ ਗੱਲ ਕਰਦਾ ਜਾਂ ਕੋਈ ਢਾਲਦਾ, ਉੱਥੇ ਜਾ ਕੇ ਮੂਹਰੇ ਬਹਿ ਜਾਓ, ਅਸੀਂ ਵੀ ਬੈਠਾਂਗੇ, ਪਰ ਖਾਲੀ ਹੱਥੀਂ ਨਾ ਆਇਓ, ਕੁਛ ਲੈ ਕੇ ਆਇਆ ਕਰੋ, ਜਾਂ ਹੈ ਨਹੀਂ ਜਾਂ ਗਾਹਕ ਹੈ ਨਹੀਂ। ਆਪਾਂ ਇੱਕ ਲਕੀਰ ਖਿੱਚ ਦਿਓ ਪ੍ਰਧਾਨ ਜੀ, ਇੱਕ ਲਕੀਰ ਖਿੱਚ ਦਿਓ ਤੇ ਕਦੋਂ ਤੋਂ ਨੀਂਹ ਨੀਂਹ ਪੱਥਰ ਉਹਦਾ ਰੱਖਣਾ, ਆਪਾਂ ਉਧਰ ਨੂੰ ਤਿਆਰ ਆ। ਜੈ ਗੁਰਦੇਵ, ਜੈ ਭੀਮ, ਬਾਬਾ ਸਾਹਿਬ ਸਾਡੀ ਸੋਚ ਤੇ
ਧੰਨ ਗੁਰਦੇਵ, ਜੈ ਭਾਰਤ। ਪਹਿਰਾ ਦਿਓਗੇ ਠੋਕ ਕੇ।
ਗੁਰੂ ਰਵਿਦਾਸ ਜੀ ਕੇ ਸਨਮਾਨ ਮੇਂ।
ਸਮੁੱਚੀ ਸੰਗਤ ਧੰਨਵਾਦ। ਲੰਬਾ ਸਮਾਂ ਤੁਸੀਂ ਅੱਜ ਦੀ ਸਨਮਾਨ ਯਾਤਰਾ ਦਾ ਇੰਤਜ਼ਾਰ ਕੀਤਾ ਹੈ ਔਰ ਇਸ ਦਿਨ ਤੇ ਜੋ ਸਨਮਾਨ ਯਾਤਰਾ ਦਾ ਮਕਸਦ ਉਸ ਵਿਵਸਥਾ ਤਬਦੀਲੀ ਲਈ ਸਾਨੂੰ ਡਟ ਕੇ ਜਿਹੜਾ ਅੱਜ ਦੇ ਦਿਨ ਤੇ ਸੰਕਲਪ ਕਰੀਏ ਔਰ ਸਮੁੱਚੀ ਸੰਗਤ ਨੂੰ ਨੌ ਅਕਤੂਬਰ ਨੂੰ ਫਿਲੌਰ ਮਹਾਂਪੁਰਸ਼ਾਂ ਦੇ ਅੰਦੋਲਨ ਨੂੰ ਮਜ਼ਬੂਤ ਕਰਨ ਵਾਲੇ ਰਾਜਨੀਤਿਕ ਅੰਦੋਲਨ ਬਣਾਉਣ ਲਈ ਸਾਹਿਬ ਸ਼੍ਰੀ ਕਾਂਸ਼ੀ ਰਾਮ ਦੇ ਪ੍ਰੇਮ ਨਿਵਾਸ ਦੇ ਉੱਤੇ ਸਮੁੱਚੀ ਸੰਗਤ ਨੂੰ ਨੌ ਅਕਤੂਬਰ ਨੂੰ ਫਿਲੌਰ ਪਹੁੰਚਣ ਦੀ ਅਪੀਲ ਕੀਤੀ ਜਾਂਦੀ ਹੈ। ਸਮੁੱਚੀ ਸੰਗਤ ਦਾ ਧੰਨਵਾਦ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ।